ਦੇਖੋ ਬਾਈ ਦੇਖੋ, ਦੁਨੀਆ ਦੇ ਰੰਗ ਦੇਖੋ, ਸੁਖਰਾਜ ਦੇ ਕੀਤੇ ਕੰਡੇ। ਖਬੋਲੀ ਬਾਈ, ਇਹਨੂੰ ਆਖਿਆ ਸੀ ਨਾ ਚੱਜ ਦੇ ਵਾਹਣ 'ਚ ਲੀਹਾ ਛੱਡ ਲਿਆ ਕਰੋ, ਛੱਡ ਲਿਆ ਕਰੋ, ਪਰ ਕਾਹਨੂੰ ਛੱਡਦੇ ਆ ਸੁਖਰਾਜ ਹੋਰੀਂ। ਆਹ ਖਬੋਤੀ ਨਾਲੇ ਮਸ਼ੀਨ। ਗੇੜਾ ਇੱਕ ਲਾਇਆ ਤੇ ਖਬੋ ਕੇ ਰੱਖਤੀ। ਹੁਣ ਝਾਕੀ ਜਾਂਦੇ ਤਾਂਹ ਠਾਂਹ, ਕਿੱਧਰ ਦੀ ਨਿਕਲੂਗੀ। ਚੱਕ ਬਈ, ਚੱਕ ਬਈ। ਚਲੋ ਇੱਕ ਸੁੱਖ ਆਪਾਂ ਨੂੰ ਘਰੇ ਬੈਠਿਆਂ ਨੂੰ ਹੀ ਨਜ਼ਾਰਾ ਦੇਖਣ ਨੂੰ ਮਿਲ ਜਾਂਦਾ ਨਾ ਵੀਰੇ। ਪਤਾ ਨਹੀਂ tractor ਵੀ ਖੋਊਗਾ ਇਹ। ਗਿੱਲਾ ਬਹੁਤ ਸੀਗਾ ਵਾਹਣ, ਮੀਂਹ ਮੂੰਹ ਪੈ ਕੇ ਹਟਿਆ ਨਾ। ਇਹ ਵਾਹਣਾਂ 'ਚ ਪਾਣੀ ਬਹੁਤ ਖੜਦਾ ਹੈਗਾ ਸਾਡੇ। ਹੁਣ ਝੋਨਾ ਸ਼ੁਰੂ ਤੋਂ ਲੱਗਦਾ ਹੈ ਤਾਂ ਪਾਣੀ ਤਾਂ ਪੀਂਦਾ ਹੀ ਨਹੀਂ। ਹੁਣ ਸਲਾਹਾਂ ਬਣਾਈ ਜਾਂਦੇ ਆ ਬਾਈ, ਕੀ ਕਰੀਏ। ਸਲਾਹ ਹੀ ਬਣਾਇਓ, ਕੱਢਿਓ ਹੁਣ ਇਹਨੂੰ ਬਾਹਰ। ਓਨੇ ਬੰਦੇ ਕਢਾਉਣ ਵਾਲੇ ਤੇ ਓਨੇ ਵੀਡੀਓ ਬਣਾਉਣ ਵਾਲੇ ਲੈ। ਉਹ ਵੀ ਬੜੀ ਡੂੰਘੀ, ਨਾਲੇ ਉਰੇ ਕੋਈ ਬੋਰ ਬੂਰ ਵੀ ਨਹੀਂ ਹੈਗਾ। ਐਂ ਹੁੰਦਾ ਨਾ ਪੁਰਾਣੀ ਟੋਆ ਟੂਆ ਹੁੰਦਾ ਬੋਰ, ਉਹ 'ਚ ਖੁੱਭ ਜਾਂਦੀ, ਉਹ ਵੀ ਚੱਕਰ ਨਹੀਂ ਹੈਗਾ ਉਰੇ ਤਾਂ ਕੋਈ। ਭਲਵਾਨ। ਚੱਲ ਬਈ ਝੋਟਿਆ। ਆਏ ਹਾਏ, ਆਏ ਹਾਏ, ਕੱਢ ਲਈ, ਕੱਢ ਲਈ। ਚੱਕ ਬਈ, ਇਹ ਤਾਂ ਕੰਮ ਹੀ ਸੌਖਾ ਸੀ। ਚਲੋ ਵਧੀਆ ਭਰਾਵਾ, ਨਿਕਲ ਗਈ, ਕੰਮ ਨਿਬੜੂ।